ਲਾਈਟਾਂ ਆ, ਲਾਈਟਾਂ ਪਾਰਕ ਚ ਲੱਗੀਆਂ ਉਹਨਾਂ ਦੀ ਆ ਰਹੀ, ਨਹੀਂ ਤਾਂ ਹੋਈ ਪਈ ਹੈ ਨਾ, ਬਹੁਤ ਜ਼ਿਆਦਾ ਠੰਡ ਹੋਈ ਪਈ। ਦਿਲ ਹੀ ਨਹੀਂ ਕਰਦਾ ਰਜਾਈਆਂ ਚੋਂ ਨਿਕਲਣ ਨੂੰ, ਕੰਮ ਕਰਨ ਨੂੰ ਵੀ ਨਹੀਂ ਦਿਲ ਕਰਦਾ ਕੋਈ। ਤੇ ਮੈਂ ਕਿਹਾ ਚਲੋ ਆਪਣੇ ਸਬਸਕ੍ਰਾਈਬਰਾਂ ਨਾਲ ਗੱਲ ਕਰ ਲਈਏ, ਆਪਣੇ ਵਿਊਅਰਸ ਨਾਲ। ਤੇ ਨਾ ਗੱਲ ਕਰਾਂ ਤਾਂ ਹੋਰ ਤਰ੍ਹਾਂ ਲੱਗਦਾ ਕਿ ਅੱਜ ਬਲਕਿ ਗੱਲ ਨਹੀਂ ਹੋਈ। ਤੇ ਜੇ ਨਵੇਂ ਹੋ ਤਾਂ ਲਾਈਕ ਸਬਸ ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ, ਲਾਈਕ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਮੈਨੂੰ ਬਹੁਤ ਅੱਛਾ ਲੱਗਦਾ। ਬੈਲ ਆਈਕਨ ਨੂੰ ਦਬਾਇਓ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਦੇਖਦੇ ਹਾਂ ਫਿਰ, ਮਿਲਦੇ ਹਾਂ ਤੁਹਾਨੂੰ ਫਿਰ। ਤੇ ਹੁਣ ਇੱਕ ਵੀਡੀਓ the and ਕੀਤਾ ਤਾਂ ਦੂਜੀ ਵੀਡੀਓ ਇੱਥੋਂ ਸਟਾਰਟ ਕਰ ਦਿੱਤੀ। ਤੇ ਇਹ ਮੈਨੂੰ ਲੱਗਦਾ ਕੱਲ੍ਹ ਹੀ ਸਮਾਪਤ ਹੋਊਗੀ। ਤੇ ਬਣੇ ਰਹੋ ਮੇਰੇ ਨਾਲ, ਮਿਲਦੇ ਹਾਂ ਫਿਰ ਜੀ। ਪਾਰਕ 'ਚ ਕਿੱਦਾਂ ਧੁੰਦ ਪੈ ਰਹੀ ਹੈ, ਸਵਾ ਅੱਠ ਦਾ ਟਾਈਮ ਹੈ ਰਾਤ ਦਾ। ਦੇਖੋ ਬੁਰਾ ਹਾਲ ਹੈ, ਬਹੁਤ ਠੰਡ ਪੈ ਰਹੀ। ਤਾਂ ਮੈਂ ਹੁਣੇ ਖਾਣਾ ਵਗੈਰਾ ਖਾ ਕੇ, ਅੱਜ ਜਲਦੀ ਖਾ ਲਿਆ ਸੀ, ਮੰਮੀ ਨੇ ਥੱਲੇ ਬੁਲਾਇਆ, ਮੈਂ ਥੱਲੇ ਜਾ ਰਹੀ ਹਾਂ। ਤੇ ਪਾਰਕ ਦੇ ਵਿੱਚ ਹਜੇ ਵੀ ਨਾ ਬੈਡਮਿੰਟਨ ਖੇਡ ਰਹੇ ਬੱਚੇ। ਠੰਡਾ ਠੰਡਾ ਮੌਸਮ। ਤੇ ਰਸੋਈ 'ਚ ਹੁਣ ਆ ਗਏ ਹਾਂ ਜੀ ਤੇ ਪੀਂਦੇ ਹਾਂ ਹੁਣ। ਸ਼ੱਕਰ ਪਾਈਏ ਚਾਹ 'ਚ, ਅਦਰਕ ਪਾਇਆ ਸੀ ਪਹਿਲਾਂ ਇਹਨਾਂ ਨੇ। ਫਰੈਂਡਸ, ਧੁੱਪ ਥੋੜ੍ਹੀ ਜਿਹੀ ਨਿਕਲਣ ਲੱਗੀ ਆ, ਦੇਖੋ ਇੱਥੇ ਥੋੜ੍ਹਾ ਜਿਹਾ ਆਇਆ ਸੂਰਜ। ਤੇ ਇਹ ਲੈ ਲਿਆ ਸੀ ਸਾਗ, ਇਹ ਸਾਗ ਲਿਆ, ਸਬਜ਼ੀ ਵਗੈਰਾ ਲਈ ਹੁਣ ਭਾਈ ਕੋ। ਤੇ ਇਹ ਸਾਗ ਸਾਗ ਅਸੀਂ ਕਰਾਂਗੇ ਹੁਣ ਸਾਫ਼। ਤੇ ਬਣੇ ਰਹੋ ਹੁਣ ਸਾਡੇ ਨਾਲ। ਤੇ ਇਹ ਚਾਹ ਨਾਲ ਨਾਲ ਅਸੀਂ ਚਾਹ ਪੀ ਰਹੇ ਹਾਂ ਜੀ, ਤੇ ਨਾਲ ਚਾਹ ਆਜੋ ਸਾਰੇ ਪੀਣੀ ਜਿੰਨੇ ਜਿੰਨੇ, ਤੇ ਬਣੇ ਰਹੋ। ਅੱਜ ਗੋਭੀ, ਅਦਰਕ, ਲਸਣ ਸਾਰਾ ਕੁਛ ਇੱਥੇ ਬਹਿ ਕੇ ਨਾਲੇ ਤੇ ਨਾਲ ਧੁੱਪ ਸੇਕ ਲਾਂਗੇ ਜੇ ਨਿਕਲੀ ਤਾਂ।